ਕੌਰ।
ਕਿਹੜਾ ਪਿੰਡ ਜੀ?
ਭਿੰਡੀਆਂ ਸੈਦਾਂ।
ਤੇ ਕੀ ਮਸਲਾ ਜਿਹੜਾ ਤੁਹਾਡਾ ਜੀ?
ਹਾਂਜੀ, ਇਹ ਕੋਈ ਉਹਦਾ ਮਜੀਠੀ ਯਾਰ ਦੋਸਤ ਆਇਆ ਸੀ ਮੇਰੇ ਬੇਟੇ ਦਾ। ਯਾਰ ਦੋਸਤ ਆਇਆ ਸੀ ਤੇ ਉਹ ਮਗਰ ਫੋਨ ਸਾਡੇ ਘਰੇ ਰਾਤ ਰਿਹਾ ਤੇ ਮਗਰ ਫੋਨ ਆ ਗਿਆ ਵੀ ਮੇਰਾ ਭਰਾ ਨਹੀਂ ਠੀਕ। ਉਹਦੇ ਨਾਲ ਬਹਿ ਕੇ ਤੁਰ ਗਿਆ। ਠੇਕੇ ਵਾਲਿਆਂ ਨੇ ਰਾਹ 'ਚ ਫੜ ਕੇ ਵੀ ਖਰੇ ਸ਼ਰਾਬ ਸ਼ਰੂਬ ਨਹੀਂ ਲੱਧੀ, ਉਹਨਾਂ ਨੇ ਮਾਰ ਹੀ ਸੁੱਟਿਆ। ਬਹੁਤ ਉਹਨਾਂ ਧੱਕਾ ਕੀਤਾ।
ਕਿੱਥੇ ਮਾਰਿਆ ਉਹਨੇ?
ਢੰਡੇਰੀ ਥਾਣਾ।
ਹੂੰ ਹੂੰ
ਢੰਡੇਰੀ ਉਹ ਥਾਣੇ ਉਹਨਾਂ ਮਾਰਿਆ ਤੇ ਅਸੀਂ ਉੱਥੇ ਗਏ ਆ, ਉੱਥੇ ਸਾਡੀ ਕੋਈ ਨਹੀਂ ਉਹਨਾਂ ਗੱਲ ਗੁੱਲ ਸੁਣੀ, ਨਾ ਕੋਈ ਪੁਲਿਸ ਨੇ ਬੰਦੇ ਚੁੱਕੇ ਆ, ਕੋਈ ਸਾਡੀ ਸੁਣਾਈ ਨਹੀਂ ਹੋਈ।
ਅੱਛਾ।
ਹੁਣ ਸਾਡੇ ਬੱਚੇ ਦਾ ਕੋਈ ਫੜਨਾ ਚਾਹੀਦਾ ਪੁਲਿਸ ਨੂੰ।
ਕੀ ਨਾਂ ਹੈ ਬੱਚੇ ਤੁਹਾਡੇ ਦਾ, ਕਿੰਨੀ ਉਮਰ ਸੀ ਉਹਦੀ?
ਕਾਲਾ ਸਿੰਘ।
ਕਿੰਨੀ ਉਮਰ ਸੀ?
20 ਸਾਲਾਂ ਦਾ।
ਅੱਛਾ, ਕੀ ਕੰਮ ਕਰਦਾ ਸੀ ਜੀ?
ਇੱਦਾਂ ਹੀ ਦਿਹਾੜੀ ਦਾ ਹੀ ਕਰਦਾ ਸੀ।
ਅੱਛਾ।
ਦਿਹਾੜੀ ਦਾ।
ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹੁਣ ਅਸੀਂ ਇਹੋ ਆਣੇ ਵੀ ਉਹ ਬੰਦਿਆਂ ਨੂੰ ਫੜ ਹੋਏ ਤੇ ਸਾਡੇ ਪੁੱਤ ਨੂੰ ਕੋਈ ਉਹਦਾ ਮਸਲਾ ਹੱਲ ਹੋਏ।
ਇਨਸਾਫ ਮਿਲੇ।
ਹਾਂਜੀ।
ਇਹ ਕੀ ਮਸਲਾ ਹੈ ਮਾਤਾ ਜੀ?
ਹਾਂਜੀ।
ਹਾਂਜੀ ਹਾਂਜੀ।
ਇੰਦਰ ਕੌਰ।
ਕੀ ਗੱਲ ਹੋਈ? ਕੌਣ ਸੀ ਬੇਟਾ ਤੁਹਾਡਾ? ਕੀ ਕੀ ਗੱਲ ਹੋਈ ਇਹਨੂੰ?
ਹਾਂਜੀ, ਬੇਟਾ ਮੇਰਾ। ਹਾਂਜੀ, ਬਹੁਤ ਉਹਨਾਂ ਧੱਕਾ ਕੀਤਾ ਵਾ।
ਕਿਹਨਾਂ ਨੇ ਕੀਤਾ ਧੱਕਾ?
ਠੇਕੇ ਵਾਲਿਆਂ ਕੀਤਾ। ਬਹੁਤ ਮਾਰ ਵੀ ਮਾਰੀ, ਗੱਡੀ ਵੀ ਉੱਤੋਂ ਦੀ ਲੰਘਾਈ। ਬਹੁਤ ਉਹਦੀ ਭੰਨ ਤੋੜ ਕਰਕੇ ਬਹੁਤ ਉਹਨਾਂ ਜਾਤੀ ਕੀਤੀ।
ਕਾਰਵਾਈ ਕੀਤੀ ਸੀ ਕਿ ਨਹੀਂ ਕੀਤੀ?
ਮਹੀਨਾ ਹੀ ਹੋ ਗਿਆ, ਕੋਈ ਕਾਰਵਾਈ ਨਹੀਂ ਹੋਣ ਦੀ ਉਹਨਾਂ ਤੇ। ਅਸੀਂ ਇਸ ਤਰ੍ਹਾਂ ਹੀ ਰੋਂਦੇ ਫਿਰਨੇ, ਸਾਡੀ ਕੋਈ ਸੁਣਾਈ ਨਹੀਂ ਹੋਈ। ਪੈਸੇ ਹੱਥੋਂ ਹਾਂ ਅਸੀਂ ਘਰ ਮਾੜਾ ਹਾਂ, ਪੈਸੇ ਹੱਥੋਂ ਸਾਡਾ ਬੱਚਾ ਮਰ ਗਿਆ, ਪੈਸਾ ਨਹੀਂ ਹੱਥੋਂ ਲੱਗਾ। ਢੰਡੇਰੀ ਥਾਣਾ। ਉਹਨਾਂ ਸਾਡੀ ਕੋਈ ਸੁਣਾਈ ਨਹੀਂ ਕੀਤੀ। ਅਸੀਂ ਰੋ ਪਿੱਟ ਕੇ ਉੱਥੋਂ ਆ ਗਏ।
ਹੁਣ ਕੀ ਮੰਗ ਕਰਦੇ ਜੀ ਤੁਸੀਂ?
ਹਾਂਜੀ, ਹੁਣ ਬੱਚੇ ਸਾਡੇ ਦਾ ਮੁੱਲ ਪੈਣਾ ਚਾਹੀਦਾ ਜੀ। ਬਹੁਤ ਮਾਤੜ ਘਰ ਆ ਸਾਡਾ, ਕੋਈ ਨਹੀਂ ਉਹ ਸਾਡਾ ਬੱਚਾ ਹੀ ਲਾਗਾ ਲੈਣਾ ਸਾਡਾ ਕੋਈ ਹੁਣ ਹਾਲ ਹੀ ਨਹੀਂ। ਸਾਡੇ ਬੱਚੇ ਦੀ ਸੁਣਾਈ ਹੋਣੀ ਚਾਹੀਦੀ। ਕੋਈ ਨਹੀਂ, ਗਲੀ ਗੜੇ ਗੱਲ ਪੈ ਗਈ, ਕੋਈ ਪਤਾ ਸੁਰ ਨਹੀਂ ਲੱਗਣ ਡਿਆ।
ਕਿਹੜਾ ਪਿੰਡ ਜੀ?
ਭਿੰਡੀਆਂ ਸੈਦਾਂ।
ਕੀ ਮਸਲਾ ਜਿਹੜਾ ਤੁਹਾਡਾ?
ਮਸਲਾ ਕੋਈ ਨਹੀਂ ਹੈ ਨਾ, ਮੇਰਾ ਪੋਤਰਾ ਜਾਣ ਡਿਆ ਸੀ ਯਾਰ ਦੋਸਤ ਨਾਲ ਤੇ ਇਹਨਾਂ ਮਾਰ ਦਿੱਤਾ। ਕੋਈ ਮਸਲਾ ਨਹੀਂ ਹੱਲ ਹੋਣ ਡਿਆ, ਕੁਛ ਨਹੀਂ, ਨਾ ਕੋਈ ਪੁਲਿਸ ਹੀ ਪੈਂਦੀ ਨਾ ਕੁਛ ਹੀ, ਤੇ ਇਹਨਾਂ ਨੇ ਕੌਟੇ ਕੂਡੀਆਂ ਰਲਾ ਦਿੱਤਾ ਤੇ ਕੋਈ ਆਹ ਹੋ ਗਿਆ ਮਹੀਨਾ ਹਰਾ ਹੋ ਗਿਆ।
ਕਿੰਨਾ ਟਾਈਮ ਹੋ ਗਿਆ? ਕੀ ਕਰਦਾ ਸੀ ਮੁੰਡਾ ਤੁਹਾਡਾ?
ਕੋਈ ਵੀ ਨਹੀਂ ਕਰਦਾ, ਦਿਹਾੜੀ ਦੱਪਾ ਹੀ ਕਰਦਾ ਹੈ। ਆਹ ਤੇ ਇਹਨਾਂ ਨੇ ਕੋਈ ਮਸਲਾ ਨਹੀਂ ਹੱਲ ਕੀਤਾ, ਰੋਂਦੇ ਫਿਰਨੇ ਉਹੀ ਆਖਿਆ।
ਕੌਣ ਸੀ ਇਹ ਲੋਕ ਜਿਹਨਾਂ ਮਾਰਿਆ?
ਆਹ ਇਹਨਾਂ ਨੇ ਸਹਿਜ ਵਾਲਿਆਂ ਮਾਰਿਆ।
ਹਾਂਜੀ।
ਆਹ ਠੇਕੇ ਵਾਲਿਆਂ। ਆਹ ਠੇਕੇ ਵਾਲਿਆਂ।
ਠੇਕੇ ਵਾਲੇ ਮਾਰਿਆ? ਕਿਉਂ ਮਾਰਿਆ?
ਆਹ।
ਕੀ ਕਰਨ ਨੂੰ ਮਾਰਿਆ ਉਹਨਾਂ ਨੇ?
ਇਹਨਾਂ ਨੇ ਮਾਰਿਆ ਵੀ ਤੁਰਿਆ ਜਾਣ ਡਿਆ ਸੀ ਤੇ ਇਹਨਾਂ ਬੰਦੇ ਰਾਹ 'ਚ ਬਾਏ ਹਨ, ਦੋ ਗੱਡੀਆਂ ਹਨ, ਇਹਨਾਂ ਮਾਰ ਮਾਰ ਕੇ ਤੇ ਇਹਨਾਂ ਨੇ ਮਾਰ ਦਿੱਤਾ।
ਸ਼ੱਕ ਤੇ ਹੀ ਮਾਰ ਦਿੱਤਾ।
ਹਾਂ ਹਾਂ, ਤਾਂ ਅਸੀਂ ਰੋਂਦੇ ਫਿਰਨੇ, ਸਾਡੀ ਕੋਈ ਸੁਣਾਈ ਨਹੀਂ ਡਈ ਹੁਣ। ਐਡਾ ਜਵਾਨ ਮੇਰਾ ਪੋਤਰਾ ਸੀ, ਅਸੀਂ ਰੋਂਦੇ ਫਿਰਨੇ, ਕੱਖੋ ਕੱਖ ਹੋ ਗਏ, ਮਹੀਨਾ ਹੋ ਗਿਆ ਦੋ ਡੂਢ, ਪਾਣੀ ਵੀ ਸਾਡੇ ਸਿਰਾਂ ਦਾ ਮੁੱਕ ਗਿਆ ਤੇ ਇਹਨਾਂ ਕੋਈ ਮੁੱਲ ਹੀ ਨਹੀਂ ਪਾਇਆ, ਨਾ ਕੋਈ ਕਦਰ ਹੀ ਪਿਆ, ਨਾ ਸੁਣਾਈ ਕਰਦੇ ਨੇ।
ਹੁਣ ਕੀ ਕੀ ਮੰਗ ਕਰਦੇ ਜੀ?
ਆਹ ਕੀ ਕਰਨਾ, ਰੋਂਦੇ ਫਿਰਨੇ ਹੁਣ।
ਮੰਗ ਕੀ ਕਰਦੇ?
ਹਾਂ ਹਾਂ।
ਇਨਸਾਫ
ਮੰਗ ਕੀ ਕਰਦੇ?
ਹਿਸਾਬ ਕਰਨਾ ਚਾਹੀਦਾ ਇਹਨਾਂ ਨੂੰ।
ਇਹਨਾਂ ਨੂੰ ਗ੍ਰਿਫਤਾਰ ਕਰੇ, ਸ਼ਰੇਆਮ ਘੁੰਮ ਰਹੇ ਨੇ ਬਾਹਰ।
ਆਹੋ, ਇਹਨਾਂ ਦੀ ਹੋਣੀ ਚਾਹੀਦੀ। ਆਹ ਜਵਾਨ ਮੇਰਾ ਪੋਤਰਾ ਮਾਰਿਆ ਗਿਆ, ਅਸੀਂ ਮਰ ਚੱਲੇ ਹਾਂ ਰੋ ਰੋ ਕੇ। ਕਿਤੇ ਐਡਾ ਸੋਹਣਾ ਸੀ ਕਿਤੇ ਨਾ, ਬਹੁਤ ਧੱਕਾ ਸਾਡੇ ਨਾਲ ਕੀਤਾ। ਹੁਣ ਨਿਆਂ ਨਹੀਂ ਕੋਈ ਦਿੰਦੇ, ਕੁਛ ਨਹੀਂ।
ਸੁੱਖਾ ਸਿੰਘ ਆ, ਪਿੰਡ ਸਾਡਾ ਭਿੰਡੀ ਸੈਦਾਂ ਆ।
ਕੀ ਮਸਲਾ ਜਿਹੜਾ?
ਮਸਲਾ ਇਹ ਵੀ ਮੇਰੇ ਭਰਾ ਛੋਟਾ, ਮੇਰੇ ਭਰਾ ਦਾ ਯਾਰ ਦੋਸਤ ਆਇਆ ਸੀ ਮਜੀਠੇ ਏਰੀਏ ਤੋਂ ਮਿਲਣ ਉਹਨੂੰ। ਉਹਦੇ ਭਰਾ ਦੀ ਰਾਤ ਹਾਲਤ ਖਰਾਬ ਹੋ ਗਈ, ਠੀਕ ਨਹੀਂ ਸੀ ਹੈਗਾ ਉਹ। ਵੀ ਉਹਨੂੰ ਫੋਨ ਆਇਆ ਵੀ ਛੇਤੀ ਆ, ਆਪਾਂ ਖੜਨਾ ਉਹਨੂੰ ਕਿਤੇ। ਵੀ ਫਿਰ ਉਹਨੂੰ ਛੱਡਣ ਜਾਣ ਡਿਆ ਸੀ, ਮੇਰਾ ਭਰਾ ਅਤੇ ਉਹਦਾ ਯਾਰ ਦੋਸਤ ਅੱਗੇ ਜਾਣ ਡਿਆ ਸੀ, ਮੇਰਾ ਮੋਟਰਸਾਈਕਲ ਪਿੱਛੇ ਸੀ। ਜੋ ਚੇਤਨਪੁਰ ਚੌਂਕ ਦੇ ਵਿੱਚ ਗਏ, ਇਹਨਾਂ ਸ਼ੱਕ ਦੇ ਆਧਾਰ ਇਹਨਾਂ ਗੱਡੀ ਮਾਰ ਕੇ ਉਹਨੂੰ ਸੁੱਟ ਕੇ ਬੈਸਬਾਲ ਦੇ ਦਸਤੇ ਮਾਰੇ ਆ। ਦੋ ਗੱਡੀਆਂ ਸੀ, ਇਹਨਾਂ ਬਹੁਤ ਜ਼ਿਆਦਾ ਮਾਰ ਕੁੱਟ ਕੀਤੀ ਆ। ਝੰਡੇਰ ਥਾਣੇ ਪਰਚਾ ਕੱਟਿਆ ਆ 302 ਦਾ। ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਅਸੀਂ SSP ਸਾਹਿਬ ਦੇ ਵੀ ਦਰਖਾਸਤ ਦਿੱਤੀ ਆ, DIG ਸਾਹਿਬ ਦੇ ਵੀ ਦਰਖਾਸਤ ਦਿੱਤੀ ਆ। ਸਾਡਾ ਕੋਈ ਇਨਸਾਫ ਨਹੀਂ ਸਾਨੂੰ ਮਿਲਿਆ। ਉਹਦੇ ਜਾਣ ਦੇ ਬਾਵਜੂਦ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਝੰਡੇਰ ਥਾਣਾ ਇਨਸਾਫ ਸਾਨੂੰ ਕੋਈ ਨਹੀਂ ਦੇ ਰਿਹਾ। ਨਾ ਜੀ ਪਤਾ ਆ, ਇੱਕ ਜਤਿੰਦਰ GM ਆ, ਇੱਕ ਸਾਬਾ ਆ, ਇੱਕ ਰਵੀ ਪਿਸਤੌਲ ਆ, ਇੱਕ ਵੀਰੂ ਆ।
ਉਹਨਾਂ ਦਾ ਪਤਾ ਕੋਈ?
ਅਸੀਂ ਮੰਗ ਇਹ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਇਨਸਾਫ ਸਾਨੂੰ ਮਿਲੇ। ਜੇ ਸਾਨੂੰ ਇਨਸਾਫ ਨਾ ਮਿਲਿਆ, ਆਪਾਂ ਹਾਈ ਕੋਰਟ ਤੀਕਰ ਜਾਵਾਂਗੇ।
ਵੀ ਅਸੀਂ ਝੰਡੇਰ ਥਾਣੇ ਧਰਨਾ ਵੀ ਲਾਵਾਂਗੇ ਕਿ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹ ਵੱਡੀ ਫਰਮ ਆ, ਜੈਂਟੀਪੁਰੀਏ ਦੇ ਬੰਦੇ ਆ, ਉਹਨਾਂ ਦੇ ਬੰਦੇ ਜਿਹੜੇ ਆ ਜਿਨ੍ਹਾਂ ਮਾਰ ਕੁੱਟ ਕਰਕੇ ਮੇਰਾ ਭਰਾ ਮਾਰਤਾ ਆ। ਅਸੀਂ ਬਹੁਤ ਮਾਤੜ ਬੰਦੇ ਆ, ਇਨਸਾਫ ਨਹੀਂ ਦੇ ਰਿਹਾ। ਇਹ ਅਮੀਰ ਆਦਮੀ ਆ, ਇਹਨਾਂ ਪੁਲਿਸ ਨੂੰ ਪੈਸਾ ਪੂਹਾ ਵੀ ਦਿੱਤਾ ਹੈਗਾ ਆ। ਪੁਲਿਸ ਨੇ ਪੈਸਾ ਪੂਹਾ ਚੁੱਕਿਆ, ਪੁਲਿਸ ਤਾਂ ਕੋਈ ਇਨਸਾਫ ਨਹੀਂ ਸਾਨੂੰ ਦੇ ਰਹੀ। ਅਸੀਂ ਬੜਿਆ ਪੇਸ਼ ਵੀ ਹੋਏ ਆ DIG ਸਾਹਿਬ ਦੇ ਵੀ, SSP ਦੇ ਸਾਹਿਬ ਵੀ, ਤਾਂ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।